ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦਾ ਕਤਲ ਕੀਤਾ। ਨਿਹੱਥਿਆਂ ਤੇ ਪੁਲਿਸ ਦੇ ਹੁਕਮ ਦੇ ਕੇ ਉਹਨੂੰ ਇੰਨਾ ਧੱਕਾ ਕੀਤਾ, ਲਾਠੀਚਾਰਜ ਕੀਤਾ, ਵਿਚਾਰਾ ਸ਼ਹੀਦ ਹੋ ਗਿਆ। ਮੈਂ ਤਾਂ ਸਭ ਤੋਂ ਪਹਿਲੇ ਉਹਨੂੰ ਸ਼ਰਧਾਂਜਲੀ ਦਿੰਦਾ। ਅੱਜ ਜੋ ਹਾਲਾਤ ਹੈ ਪੰਜਾਬ ਦੇ, ਬਹੁਤ ਹੀ ਔਖੇ ਹਾਲਾਤ ਹੈ। ਲੋਕਾਂ ਕੋਲੇ, ਉਹ ਇਲਾਕਿਆਂ ਕੋਲੇ ਮੈਂ ਜਾ ਕੇ ਦੇਖਿਆ ਕਿ ਹਜ਼ਾਰਾਂ ਪਿੰਡ ਪਿੰਡ ਪਾਣੀ ਨਾਲ ਡੁੱਬ ਗਏ ਹੈ, ਹਜ਼ਾਰਾਂ ਲੋਕ ਬੇਘਰ ਹੋ ਗਏ ਹੈ, ਫਸਲਾਂ ਤਬਾਹ ਹੋ ਗਈਆਂ। ਜਿੱਥੇ ਵੀ ਮੈਂ ਗਿਆ ਪਿਛਲੇ ਵੀਹ ਪੱਚੀ ਦਿਨਾਂ ਦੇ ਅੰਦਰ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਅਫਸਰ ਨਹੀਂ ਜੇ ਜਨਤਾ ਦੀ ਕੋਈ ਮਦਦ ਕਰ ਰਿਹਾ ਹੈ, ਜੇ ਜਨਤਾ ਦਾ ਸਾਥ ਦੇ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹੁੰਦਾ। ਹਰ ਕਿਸਮ ਦੀ ਸੇਵਾ, ਭਾਵੇਂ ਲੰਗਰ ਦੀ ਸੇਵਾ ਹੈ, ਭਾਵੇਂ ਡਾਕਟਰੀ ਸੇਵਾ ਹੈ, ਭਾਵੇਂ ਤਰਪਾਲਾਂ ਦੀ ਸੇਵਾ ਹੈ, ਭਾਵੇਂ ਮੋਟਰਾਂ ਦੀ ਸੇਵਾ, ਹਰ ਚੀਜ਼ ਦੀ ਸੇਵਾ, ਜਿਹੜਾ ਕੰਮ ਸਰਕਾਰ ਦਾ ਸੀ। ਇਹਨਾਂ ਦੇ ਜਿਹੜੇ ਐਮਐਲਏ ਹੈ ਆਮ ਆਦਮੀ ਪਾਰਟੀਆਂ ਦੇ ਤੇ ਇਹਨਾਂ ਦੇ ਮੰਤਰੀ ਕੱਲੇ ਫੋਟੋ ਤੇ ਮੁੱਖ ਮੰਤਰੀ ਫੋਟੋ ਖਿਚਾਉਣ ਤੇ ਲੱਗੇ ਹੈ। ਆ ਕੋਈ ਪਿਕਚਰ ਬਣ ਰਹੀ ਹੈ ਜਿੱਥੇ ਤੁਸੀਂ ਜਾ ਕੇ ਫੋਟੋ ਖਿਚਾਉਣੀ ਹੈ? ਮੈਂ ਜਿੱਥੇ ਵੀ ਗਿਆ, ਇਹਨਾਂ ਦੇ ਮੰਤਰੀ ਆਉਂਦੇ ਆ, ਆਪਣੀ ਕਿਸ਼ਤੀ ਲਿਆਉਂਦੇ ਆ, ਉਹਦੇ 'ਚ ਬਹਿ ਕੇ ਫੋਟੋ ਖਿਚਾ ਕੇ ਉਹ ਕਿਸ਼ਤੀ ਨੂੰ ਨਾਲ ਹੀ ਲੈ ਜਾਂਦੇ ਆ। ਜੇ ਲੋਕੀ ਕਹਿਣ ਕਿ ਸਾਡੇ ਇੱਥੇ ਛੱਡ ਦਿਓ, ਅਸੀਂ ਆਪਣੇ ਦੂਜੇ ਲੋਕਾਂ ਨੂੰ ਲੈ ਕੇ ਆਉਣਾ ਹੈ, ਉਹਨਾਂ ਨੂੰ ਦਿੰਦੇ ਨਹੀਂ, ਪੁਲਿਸ ਉਹਨਾਂ ਦੇ ਮਗਰ ਪੈ ਜਾਂਦੀ ਹੈ। ਜੇ ਕੋਈ ਆਵਾਜ਼ ਉਠਾਉਂਦਾ, ਜੇ ਪ੍ਰੈਸ ਵਾਲਾ ਆਵਾਜ਼ ਉਠਾਉਂਦਾ, ਉਹਨਾਂ ਦੇ ਪਰਚੇ ਦਿੱਤੇ ਜਾਂਦੇ ਆ, ਦਬਕਾ ਦਿੱਤਾ ਜਾਂਦਾ ਹੈ। ਮੀਡੀਆ ਨੂੰ ਅੱਜ ਬਿਲਕੁਲ ਖਤਮ ਕਰ ਦਿੱਤਾ ਹੈ। ਮੈਂ ਮੀਡੀਆ ਦੇ ਸਾਹਮਣੇ ਹੱਥ ਜੋੜਦਾ, ਇੰਨਾ ਨਾ ਆਪਾਂ ਥੱਲੇ ਲੱਗੀਏ। ਜਦੋਂ ਜ਼ੁਲਮ ਟੱਪ ਜਾਂਦਾ ਹੈ ਤੇ ਫਿਰ ਤਾਂ ਆਪਾਂ ਨੂੰ ਲੜ ਕੇ ਹੀ ਆਪਣੇ ਆਪ ਨੂੰ ਆਜ਼ਾਦੀ ਲੈਣੀ ਪੈਣੀ ਹੈ। ਆ ਜਿਹੜਾ ਮੁੱਖ ਮੰਤਰੀ ਹੈ, ਆ ਟਿਚਰਾਂ ਕਰ ਰਿਹਾ। ਮੈਂ ਹੁਣ ਕਈ ਡੀਸੀਆਂ ਨੂੰ ਟੈਲੀਫੋਨ ਕਰਕੇ ਪਤਾ ਕਰਾਇਆ, ਹਲੇ ਤੱਕ ਗਰਦੌਰੀਆਂ ਨਹੀਂ ਹੋਈਆਂ। ਇਹਦਾ ਮਕਸਦ ਕੀ ਸੀ ਲੇਟ ਕਰਨ ਗਰਦੌਰੀ ਦਾ? ਕਿ ਪਾਣੀ ਥੱਲੇ ਖਤਮ ਹੋ ਜਾਏ, ਲੋਕੀ ਆਪਣੀ ਫਸਲ ਫਿਰ ਤੋਂ ਬੀਜ ਲੈਣ, ਫਿਰ ਮੈਨੂੰ ਮੁਆਵਜ਼ਾ ਦੇਣ ਦੀ ਲੋੜ ਨਹੀਂ ਪੈਣੀ, ਥੋੜਾ ਜਿਹਾ ਦੇ ਦੂੰਗਾ। ਆ ਨੀਅਤ ਸਾਫ਼ ਨਹੀਂ ਇਹਨਾਂ ਦੀ। ਤੇ ਅੱਜ ਮੈਂ ਪਤਾ ਲੱਗਿਆ ਜਿਹੜੇ ਚੈੱਕ ਦਿੱਤੇ ਸੀ, ਲਿਫਾਫੇ ਦੇ ਉੱਤੇ ਲਿਖਿਆ ਚਾਲੀ ਹਜ਼ਾਰ ਤੇ ਅੰਦਰ ਚਾਰ ਹਜ਼ਾਰ ਦਾ ਚੈੱਕ। ਐਡਾ ਵੱਡਾ ਮਜ਼ਾਕ।
ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਹੈ, ਇਕੱਠੇ ਹੋ ਕੇ ਆਪਾਂ ਲੜਾਈ ਲੜੀਏ। ਸ਼੍ਰੋਮਣੀ ਅਕਾਲੀ ਦਲ ਆ ਲੜਾਈ ਲੜੂਗਾ, ਲੜਦਾ ਰਹੂਗਾ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ। ਅਸੀਂ ਲਗਾਤਾਰ ਇਸ ਸਰਕਾਰ ਨੂੰ ਪ੍ਰੈਸ਼ਰ ਪਾਵਾਂਗੇ। ਜਿੰਨਾ ਜਿੰਨਾ ਦਾ ਨੁਕਸਾਨ ਹੋਇਆ, ਜਿੰਨਾ ਨੁਕਸਾਨ ਹੋਇਆ, ਇਸ ਸਰਕਾਰ ਨੂੰ ਭਰਨਾ ਹੀ ਪੈਣਾ ਹੈ। ਆ ਐ ਨਹੀਂ ਆ ਤੁਸੀਂ ਠੱਗੀ ਮਾਰ ਕੇ ਤੁਸੀਂ ਭੱਜ ਜਾਓਗੇ। ਪਿਛਲੇ ਇੱਕ ਸਾਲ ਲੋਕੀ ਕੁਛ ਨਹੀਂ ਬੋਲੇ ਕਿਉਂਕਿ ਤੁਹਾਡਾ ਪਹਿਲਾ ਸਾਲ ਸੀ। ਸੋਚਦੇ ਸੀ ਕਿ ਸ਼ਾਇਦ ਸੁਧਰ ਜਾਣਗੇ, ਸ਼ਾਇਦ ਸੁਧਰ ਜਾਣਗੇ। ਸੁਧਰਨਾ ਕੀ ਹੈ? ਆ ਤਾਂ ਤਬਾਹੀ ਕਰਾ ਕਰਾਉਣ ਲੱਗੇ ਆ ਪੰਜਾਬ ਦੀ, ਲੁੱਟਣ ਤੇ ਲੱਗੇ ਹੈ। ਅੱਜ ਡਰੱਗਸ ਦੀ ਹਾਲਾਤ ਆ ਹੈ ਕਿ ਅੱਜ ਜਿਹੜੇ ਪਿੰਡ ਜਾਓ, ਮੌਤਾਂ ਤੇ ਮੌਤਾਂ ਹੋ ਰਹੀਆਂ। ਇਹਨਾਂ ਦੇ ਐਮਐਲਏ, ਜਿਨ੍ਹਾਂ ਦੇ ਤੁਸੀਂ ਪਿਛੋਕੜ ਵੀ ਦੇਖ ਲਓ, ਸਾਰੇ ਚਾਰ ਸੌ ਵੀਹ ਹੈ, ਉਹਨਾਂ ਦੇ ਕੈਰੈਕਟਰ ਦੇਖ ਲਓ, ਉਹ ਸਾਰੇ ਜਿਹੜੇ ਡਰੱਗ ਮਾਫੀਆ ਦੇ ਨਾਲ ਰਲ ਕੇ ਉਹ ਮਹੀਨਾ ਲੈਣ ਲੱਗ ਗਏ ਆ। ਜੇ ਐਮਐਲਏ ਡਰੱਗ ਵੇਚਣ ਵਾਲੇ ਤੇ ਮਹੀਨਾ ਲੈਣ ਲੱਗ ਜਾਊਗਾ ਤੇ ਫਿਰ ਖਤਮ ਕਿੱਥੇ ਹੋਊਗਾ? ਉਹ ਵੀ ਰੇਤਾ, ਸਾਰੇ ਐਮਐਲਏ ਜਿਹਦੇ ਜਿਹਦੇ ਕੋਲੇ ਇਲਾਕੇ 'ਚ ਰੇਤਾ, ਹੁਣ ਆਪ ਕੱਢਣ ਲੱਗ ਗਏ। ਮੈਨੂੰ ਯਾਦ ਹੈ ਆਪਣੇ ਸਮੇਂ ਸੱਤ ਰੁਪਏ ਫੁੱਟ ਹੁੰਦਾ ਸੀ, ਅੱਜ ਪੈਂਤੀ ਚਾਲੀ ਰੁਪਏ ਹੋ ਗਿਆ। ਕੋਈ ਸਰਕਾਰ ਨਾਂ ਦੀ ਚੀਜ਼ ਹੈ? ਕੋਈ ਇਨਸਾਫ ਨਾਂ ਦੀ ਚੀਜ਼ ਹੈ? ਬਿਲਕੁਲ ਨਹੀਂ ਹੈ। ਇਸ ਕਰਕੇ ਹੁਣ ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਆਪਾਂ ਪਛਾਣ ਲਈਏ ਕਿ ਜਿਹੜੇ ਲੋਕ ਕਿਹੜੇ ਆਪਣੇ ਵਿਰੋਧੀ ਹੈ, ਕਿਹੜੇ ਆਪਣੇ ਨਾਲ ਟਿੱਚਰਾਂ ਕਰਦੇ ਹੈ, ਜਿਹੜੇ ਆਪਣੇ ਨਾਲ ਝੂਠ ਬੋਲ ਕੇ ਆਪਾਂ ਨੂੰ ਗੁੰਮਰਾਹ ਕਰਦੇ ਆ, ਉਹਨਾਂ ਤੋਂ ਆਪਾਂ ਬਚੀਏ। ਤੇ ਮੈਂ ਅੱਜ ਅਸੀਂ ਧਰਨਾ ਪਹਿਲੇ ਦੇਵੀਗੜ੍ਹ ਦਿੱਤਾ ਹੈ, ਹੁਣ ਸਾਡਾ ਅਗਲਾ ਧਰਨਾ ਅਸੀਂ ਸਰਦੂਲਗੜ੍ਹ ਦੇਵਾਂਗੇ ਤੇ ਲਗਾਤਾਰ ਚੱਲਦਾ ਰਹੂਗਾ ਜਦੋਂ ਤੱਕ ਆ ਮੁਆਵਜ਼ਾ ਤੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ।
ਬਾਦਲ ਸਾਹਿਬ, ਕੱਲ ਲਾਠੀਚਾਰਜ ਹੋਇਆ ਜੀ, ਇੱਕ ਕਿਸਾਨ ਦੀ ਮੌਤ ਵੀ ਹੋਈ, ਕਿਵੇਂ ਦੇਖਦੇ ਹੋ ਲਾਠੀਚਾਰਜ?
ਆ ਲਾਠੀ ਚਾਰਜ ਦੇ ਹੁਕਮ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਨੇ ਕੀਤੇ ਹੈ, ਮੌਤ ਹੋਈ ਹੈ, ਇਹ ਤੇ ਪਰਚਾ ਹੋਣਾ ਚਾਹੀਦਾ ਤਿੰਨ ਸੌ ਦੋ ਦਾ।
ਬਾਦਲ ਸਾਹਿਬ, ਇੱਕ ਜਿਹੜੇ ਘਰ ਡਿੱਗੇ ਨੇ, ਉਹਨਾਂ ਨੂੰ ਪੈਂਹਠ ਸੌ ਰੁਪਏ ਦਾ ਚੱਕ ਦਿੱਤਾ ਜਾਂਦਾ। ਕਿੰਨੀ ਕੁ ਰਕਮ ਲੱਗਦੀ ਜੀ?
ਮੈਂ ਉਹੀ ਕਹਿੰਦਾ, ਤੁਸੀਂ ਤਾਂ ਪੈਂਹਠ ਸੌ ਇੱਕ ਦੇ ਵਿੱਚ ਚਾਰ ਹਜ਼ਾਰ ਲਿਫਾਫੇ ਤੇ ਲਿਖਿਆ
ਬਹੁਤ ਵੱਡੀ ਰਕਮ ਲੱਗਦੀ ਹੈ।
ਚਲੋ
ਚਾਲੀ ਹਜ਼ਾਰ, ਅੰਦਰ ਨਿਕਲਿਆ ਚੈੱਕ ਚਾਰ ਹਜ਼ਾਰ ਦਾ। ਲੋਕੀ ਦੇ ਦੇਖਦੇ ਕਿ ਲੋਕੀ ਦੇਖ ਨਾ ਲੈਣ। ਆਹ ਤਾਂ ਹੈਗਾ। ਹੁਣ ਜਿਹੜੇ ਚੈੱਕ ਵੰਡੇ ਆ, ਤੁਸੀਂ ਦੇਖਿਆ ਹੋਣਾ ਪੰਦਰਾਂ ਅਗਸਤ ਚ ਦੋ ਐ ਨਮੂਨੇ ਜਿਹੇ ਵੰਡੇ ਆ, ਕਿਉਂ ਨਹੀਂ ਦੱਸਿਆ ਉਹਨੇ ਕਿੰਨੇ ਦੇ ਚੈੱਕ ਹੈ? ਕਿਉਂਕਿ ਉਹਨੂੰ ਪਤਾ ਸੀ।
ਕਿਸਾਨਾਂ ਦੀਆਂ ਮੰਗਾਂ ਦੀ ਹਮਾਇਤ ਕਰਦੇ ਹਾਂ ਜੀ।
ਹਾਂ, ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਤੇ ਮੈਂ ਐਲਾਨ ਕਰਦਾ ਕਿ ਕਿਸਾਨ ਜਥੇਬੰਦੀਆਂ ਜਿਹੜਾ ਸੰਘਰਸ਼ ਕਰ ਅਸੀਂ ਵੀ ਉਹਨਾਂ ਦੀ ਹਮਾਇਤ ਕਰਦੇ ਹਾਂ ਤੇ ਅਸੀਂ ਆਹੀ ਬੇਨਤੀ ਕਰਦੇ ਹਾਂ, ਸਾਰੇ ਲੋਕ ਆਪਾਂ ਸਾਰੇ ਇਕੱਠੇ ਹੋ ਕੇ ਇਸ ਜ਼ਾਲਮ ਨਲਾਇਕ ਨਿਕੰਮੀ ਸਰਕਾਰ ਨੂੰ ਇੱਥੋਂ ਚੱਲਦਾ ਕਰਾਉਣ ਦੀ ਪੂਰੀ ਕੋਸ਼ਿਸ਼ ਕਰੀਏ।
ਬਾਦਲ ਸਾਹਿਬ,
ਬਾਦਲ ਸਾਹਿਬ, ਬੜਾ ਵੱਡਾ ਚਰਚਾ ਹੋਇਆ ਵੀ ਜਿੱਥੇ ਸਮਾਜ ਸੇਵੀ ਸੰਸਥਾਵਾਂ ਬੜੀਆਂ ਅੱਗੇ ਆਈਆਂ, ਸਰਕਾਰ ਨਾਲੋਂ ਜ਼ਿਆਦਾ ਉਹਨਾਂ ਨੇ ਕੰਮ ਕੀਤਾ, ਪੰਜਾਬੀਆਂ ਨੇ ਕੰਮ ਕੀਤਾ ਜੀ।
ਮੈਂ ਤਾਂ ਉਹੀ ਕਹਿ ਰਿਹਾ, ਪਹਿਲੀ ਗੱਲ ਸਮਾਜ ਸੇਵੀ ਸੰਸਥਾ ਆਮ ਲੋਕ, ਜਿਵੇਂ ਚੰਦੂਮਾਜਰਾ ਸਾਹਿਬ ਨੇ ਜ਼ਿਕਰ ਕੀਤਾ ਸੀ ਆਪਣੀ ਸਪੀਚ ਵਿੱਚ, ਤਕਰੀਬਨ ਸੱਠ ਤੋਂ ਵੱਧ ਜਗ੍ਹਾ ਤੇ ਪਾੜ ਪਏ ਹੈ, ਇੱਕ ਵੀ ਬੰਦ ਇਹਨਾਂ ਨੇ ਨਹੀਂ ਬੰਨਿਆ, ਸਰਕਾਰ ਨੇ, ਲੋਕਾਂ ਨੇ ਬੰਨਿਆ। ਉਹਨਾਂ ਨੂੰ ਜਿਨ੍ਹਾਂ ਨੇ ਬੰਨਿਆ, ਉਹਨਾਂ ਨੂੰ ਨਾ ਡੀਜ਼ਲ ਦਿੱਤਾ, ਨਾ ਉਹਨਾਂ ਨੂੰ ਮਦਦ ਦਿੱਤੀ ਹੈ। ਲੋਕੀ ਆਪਣੇ ਕੋਲੋਂ ਮਿੱਟੀ ਦਾ ਥੈਲਾ ਵੀ ਉਹ ਵਿਚਾਰੇ ਆਪ ਆਪਣੇ ਕੋਲੋਂ ਟਰੈਕਟਰ ਲਾ ਕੇ, ਆਪਣੇ ਟਰੈਕਟਰ, ਆਪਣਾ ਡੀਜ਼ਲ, ਆਪਣੀ ਮਿਹਨਤ ਕਰਕੇ, ਤੇ ਘੱਟ ਤੋਂ ਘੱਟ ਸ਼ਾਬਾਸ਼ੀ ਤਾਂ ਦੇ ਦਿੰਦੇ ਨਹੀਂ।
ਬਾਦਲ ਸਾਹਿਬ, ਜੇਕਰ ਘਨੌਰ ਸਨੌਰ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਸਬਜ਼ੀ ਇਹ ਏਰੀਏ 'ਚ ਆਉਂਦੀ ਹੈ ਜੀ। ਜਿਵੇਂ ਹਰਿੰਦਰਪਾਲ ਜੀ ਨੇਗੇ, ਇਹਨਾਂ ਵੱਲੋਂ ਮੁੱਦਾ ਚੱਕਿਆ ਜਾ ਰਿਹਾ ਸੀ ਕਿ ਸੈਂਟਰ ਦੇ ਵਿੱਚ।